ਜੋ ਗੁਗਵਾੜ ਚੱਲ ਰਹੀ ਸੀ ਕਿ ਮੁੱਖ ਮੰਤਰੀ ਜੀ ਦੇ ਹੁਣ ਨਵਾਂ ਇੱਕ ਰੂਪ ਧਾਰਨ ਕਰ ਰਿਹਾ ਹੈ ਆਪਣੇ ਆਪ ਨੂੰ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੀ ਆਤਮਾ ਕਹਿੰਦੇ ਉਹਨਾਂ ਚ ਬੜੀ ਹੈ ਤੇ ਹੁਣ ਸਖਤ ਕਦਮ ਉਠਾਉਣ ਵਾਲੇ ਸਮਾ ਸਮਝਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਇੱਕ ਐਬਲ ਐਡਮਿਨਿਸਟਰेटर ਦੇ ਨਾਲ ਨਾਲ ਪੰਜਾਬ ਦੇ ਭਲਾਈ ਵਾਸਤੇ ਉਹਨਾਂ ਨੇ ਮੁੱਢਲੇ ਕਦਮ ਚੁੱਕੇ ਸੀ ਇਸ ਕਰਕੇ ਜਾਣੇ ਜਾਂਦੇ ਹੈ ਨਾ ਕਿ ਕੋਈ ਨੂਰਾਕਿਸ਼ਤੀ ਕੁਸ਼ਤੀ ਜਾਂ ਕਿਸੇ ਇੱਕ ਵਰਗ ਦਾ ਇਸਤੇਮਾਲ ਕਰਕੇ ਉਹਨਾਂ ਨੇ ਆਪਣੀ ਰਾਜਨੀਤਿਕ ਰੋਟੀਆਂ ਸੇਕੀਆਂ ਹੋਂਸ ਕਰਕੇ ਨਹੀਂ ਜਾਣੇ ਜਾਂਦੇ ਜੋ ਕੁਝ ਕੱਲ ਵਾਪਰਿਆ ਅਗਰ ਇੱਕ ਸੈਂਟੈਂਸ ਜੇ ਮੈਨੂੰ ਸਮਝ ਕਰਾਂ ਉਹ ਹੈ ਬਿਠਾਏ ਵੀ ਇਹਨਾਂ ਨੇ ਸੀ ਤੇ ਭਜਾਏ ਵੀ ਉਠਾਏ ਵੀ ਇਹਨਾਂ ਨਹੀਂ ਆ ਇੱਕ ਨੂਰਾ ਕੁਸ਼ਤੀ ਖੇਢੀ ਗਈ ਹੈ ਕੱਲ ਜੋ ਕੁਝ ਵੀ ਹੋਇਆ ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋਇਆ ਮੈਂ ਸਮਝਦਾ ਉਹ ਕਿਸਾਨ ਨੂੰ ਹੈ ਮੈਂ ਨਾ ਲੀਡਰਾਂ ਦੀ ਗੱਲ ਨਹੀਂ ਕਰ ਰਿਹਾ ਜਿਹੜੇ ਰਾਜਨੀਤਿਕ ਲੀਡਰ ਹੈ ਚਾਹੇ ਆਮ ਆਦਮੀ ਪਾਰਟੀ ਦੇ ਹੈ ਚਾਹੇ ਸੋ ਕੋਲ ਖਤੀ ਜਿਹੜੇ ਕਿਸਾਨਾਂ ਦੇ ਆਗੂ ਬਣੇ ਫਿਰਦੇ ਐ ਤੇ ਜਿਹੜੇ ਨਾਲ ਚੀਅਰ ਲੀਡਰ ਦੇ ਤੌਰ ਦੇ ਉੱਤੇ ਕਾਂਗਰਸ ਪਾਰਟੀ ਵਾਲੇ ਜਿਹੜੇ ਲੀਡਰ ਹੈ ਇਹ ਕੱਲ ਸਾਰੇ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਿਉਂਕਿ ਕਿਸਾਨਾਂ ਨੂੰ ਮੋਹਰਾ ਬਣਾ ਕੇ ਕਿਸਾਨ ਦਾ ਨਾਮ ਹੈ ਉਹਨੂੰ ਮੋਹਰਾ ਬਣਾ ਕੇ ਇਹਨਾਂ ਨੇ ਆਪਣੀ ਸ਼ਤਰੰਜ ਦੀ ਵਿਸਾਤ ਰਾਜਨੀਤੀ ਦੀ ਵਿਸਾਤ ਦੇ ਉੱਤੇ ਖੇਡਿਆ ਐ ਹੋਈ ਕਿਸਾਨ ਹੈ ਜਿਨ੍ਹਾਂ ਦੇ ਵਕੀਲ ਸੀਗੇ ਆਹ ਭਗਵੰਤ ਮਾਨ ਜੀ ਆਪਾਂ ਹਮੇਸ਼ਾ ਸੁਣਦੇ ਆਏ ਆ ਕਹਿੰਦੇ ਜੀ ਜਿਹੜਾ ਵਿਟਨੈਸ ਸੀ ਹੋਸਟਾਈਲ ਹੋ ਗਿਆ ਮੈਂ ਆਪਣੇ 70 ਸਾਲ ਦੀ ਉਮਰ ਦੇ ਅੰਦਰ ਕਦੇ ਨਹੀਂ ਸੁਣਿਆ ਕਿ ਵਕੀਲ ਹੋਸਟਾਈਲ ਹੋ ਗਿਆ ਇਸ ਵਕੀਲ ਨੇ ਘਰੇ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਵੀ ਮੈਂ ਤੁਹਾਡਾ ਵਕਾਲਤ ਕਰੂੰਗਾ ਮੈਂ ਤੁਹਾਡੀ ਵਕਾਲਤ ਕਰਨ ਵਾਲਾ ਉਸੇ ਵਕੀਲ ਨੇ ਇਹਨਾਂ ਨੂੰ ਅੰਦਰ ਫੜ ਕੇ ਅੰਦਰ ਕਰਵਾਇਆ ਤੇ ਜਦੋਂ ਮੈਂ ਇਹਨਾਂ ਤੇ ਇਲਜ਼ਾਮ ਲਾਣਾ ਨੂਰਾ ਕੁਸ਼ਤੀ ਦਾ ਆਪਸੀ ਸਾਂਝੀ ਦਾ ਵੀ ਸਰਕਾਰ ਦੀ ਮਰਜ਼ੀ ਨਾਲ ਜੋ ਕੁਝ ਹੋਇਆ ਤੁਸੀਂ ਯਾਦ ਕਰੋ ਖੁਦ ਸੁਪਰੀਮ ਕੋਰਟ ਨੇ ਇਸ ਗੱਲ ਦਾ ਸੰਗਿਆਨ ਲਿਆ ਸੀਗਾ ਨੋਟਿਸ ਲਿਆ ਸੀਗਾ ਕੀ ਕਿਸਾਨ ਦੇ ਕਿਸਾਨਾਂ ਦੇ ਲੀਡਰ ਦੇ ਤੌਰ ਤੇ ਦੱਲੇਵਾਲ ਜੀ ਜਿਹੜੇ ਉੱਥੇ ਬੈਠੇ ਮਰਨ ਵਰਤ ਰੱਖੀ ਬੈਠੇ ਹੈ ਉਹਨਾਂ ਨੂੰ ਡਾਕਟਰੀ ਸਹਾਇਤਾ ਦਿੱਤੀ ਜਾਵੇ ਉਹਨਾਂ ਨੂੰ ਇੱਥੋਂ ਉਠਾ ਕੇ ਲੈ ਆਇਆ ਜਾਵੇ ਆ ਹੀ ਪੰਜਾਬ ਸਰਕਾਰ ਸੀ ਆ ਹੀ ਭਗਵੰਤ ਮਾਨ ਜੀ ਸੀਗੇ ਆ ਹੀ ਇਹਨਾਂ ਦੇ ਐਡਵੋਕੇਟ ਜਨਰਲ ਸੀ ਜਿਨ੍ਹਾਂ ਨੇ 26 ਦਸੰਬਰ ਨੂੰ ਸੁਪਰੀਮ ਕੋਰਟ 'ਚ ਜਾ ਕੇ ਕਿਹਾ ਸੀ ਜੇ ਉਹਨਾਂ ਨੂੰ ਉੱਥੋਂ ਉਠਾਇਆ ਤੇ ਪੰਜਾਬ ਦੇ ਅੰਦਰ ਅੱਗ ਲੱਗ ਜੂਗੀ ਅਫਰਾ ਤਫਰੀ ਮੱਚ ਜੂਗੀ ਬਹੁਤ ਵੱਡਾ ਪ੍ਰੋਟੈਸਟ ਹੋਊਗਾ 27 26 دسمبر 27 دسمبر ਤੋਂ ਲੈ ਕੇ ਕਰੀਬਨ 20 ਦਿਨ ਬਾਅਦ ਧੱਲੇਵਾਲ ਜੀ ਨੂੰ ਉੱਥੋਂ ਉਠਾ ਕੇ ਮੇਕਸ਼ਿਫਟ ਉਹ ਜਿਹੜਾ ਬਰਾਬਰ ਹਸਪਤਾਲ ਤਿਆਰ ਕੀਤਾ ਸੀ ਉਸ 'ਚ ਸ਼ਿਫਟ ਕੀਤਾ ਗਿਆ 20 ਦਿਨ ਲੱਗੇ ਕਈ ਮੀਟਿੰਗਸ ਹੋਈ ਸਰਕਾਰ ਨੇ ਜਾ ਕੇ ਕੰਟੈਂਪਟ ਨੋਟਿਸ ਦਾ ਵੀ ਜਵਾਬ ਉਹਨਾਂ ਨੂੰ ਦੇਣਾ ਪਿਆ ਪਰ ਕੋਈ ਬਹਾਨਾ ਸੀ ਜੀ ਉਠਾਇਆ ਤਾਂ ਰੌਲਾ ਪੈ ਜੂਗਾ ਕੋਈ ਧੱਲੇਵਾਲ ਜੀ ਹੈ ਕੋਈ ਪੰਜਾਬ ਸਰਕਾਰ ਹੈ ਮੇਰੇ ਖਿਆਲ 20 ਮਿੰਟ ਚ ਲੱਗੇ ਲਗੇ ਨਹੀਂ ਚੱਕ ਕੇ ਤੇ ਦੱਲੇਵਾਲ ਜੀ ਨੂੰ ਪਤਾ ਨਹੀਂ ਕਿੱਥੇ ਲੈ ਗਏ ਜਦੋਂ ਸਰਕਾਰ ਨੇ ਕਰਨਾ ਚਾਹਿਆ 1 ਮਿੰਟ ਨਹੀਂ ਲਗਿਆ ਲਿਜਾ ਕੇ ਪਾਸੇ ਕਰਤਾ ਨਾ ਹੀ ਪੰਜਾਬ ਦੇ ਅੰਦਰ ਕੋਈ ਅਫਰਾ ਤਫਰੀ ਮਚੀ ਨਾ ਹੀ ਕੋਈ ਪ੍ਰੋਟੈਸਟ ਹੋਇਆ ਨਾ ਹੀ ਕਿਸੇ ਨੇ ਗੱਲ ਕੀਤੀ ਉਹਨਾਂ ਲਿਜਾ ਕੇ ਉੱਥੇ ਬਿਠਾ ਦਿੱਤੇ ਕਿੱਥੇ ਬਿਠਾਏ ਹੈ ਕਹਿੰਦੇ ਇਹ ਲੁਧਿਆਣੇ ਕਿਸੇ ਹਸਪੀਟਲ 'ਚ ਸ਼ਿਫਟ ਕਰਨਗੇ ਪਰ ਸਰਕਾਰ ਦੀ ਨੀਅਤ ਸੀਗੀ ਸਰਕਾਰ ਨੇ ਇਸਤੇਮਾਲ ਕੀਤਾ ਕਿਸਾਨਾਂ ਨੂੰ ਇਸਤਮਾਲ ਕੀਤਾ ਜਦੋਂ ਲੋਡ ਸੀਗੀ ਪਾਰਲੀਮੈਂਟ ਇਲੈਕਸ਼ਨਸ ਦੇ ਅੰਦਰ ਸਰਕਾਰ ਨੇ ਇਸਤੇਮਾਲ ਕੀਤਾ ਕਿਸਾਨਾਂ ਦਾ ਨਾਮ ਲੈ ਕੇ ਬੀਜੇਪੀ ਦੇ ਜਿਹੜੇ ਉਮੀਦਵਾਰ ਸੀ ਸਾਰਿਆਂ ਦੇ ਖਿਲਾਫ ਪ੍ਰਦਰਸ਼ਨ ਕਰਵਾਉਣ ਦੇ ਵਿੱਚ ਉਹਨਾਂ ਨੂੰ ਇਸਤੇਮਾਲ ਕੀਤਾ ਗਿਆ ਅੱਜ ਜਦੋਂ ਉਹੀ ਕਿਸਾਨ ਚਾਹੇ ਦੂਜੇ ਰੂਪ ਦੇ ਅੰਦਰ ਚਾਹੇ ਆ ਨਾਨ ਪੋਲਿਟਿਕਲ ਬੈਠੇ ਸੀ ਤੇ ਜਿਹੜੇ ਐਸਕੇਮ ਵਾਲੇ ਆ ਕੇ ਇਹਨਾਂ ਨੂੰ ਆਪਣਾ ਫਰਰਾ ਦੇ ਕੇ ਗਏ ਆਪਣੇ ਮੰਗਾਂ ਦਾ ਵੀ ਆ ਸਾਡੀਆਂ 15 ਮੰਗਾਂ ਹੈ ਕਿ ਉਹ ਸਾਰੀਆਂ ਦੀ ਸਾਰੀਆਂ ਮੰਗਾਂ ਇਸੇ ਸਰਕਾਰ ਦੇ ਨਾਲ ਪੰਜਾਬ ਸਰਕਾਰ ਦੇ ਨਾਲ ਜੁੜੀਆਂ ਤੇ ਉਹਨਾਂ ਨੇ ਜਦੋਂ ਸੈਸ਼ਨ ਚਾਲੂ ਹੋਣ ਵਾਲਾ ਇਹ ਉਹਨੂੰ ਦੇਖਦੇ ਹੋਏ ਤੇ ਅੱਜ ਜੋ ਕੋਈ ਗੱਲ ਘਟਨਾ ਵਾਪਰੀ ਹੈ ਇਹਦੇ ਵਿੱਚ ਡਾਇਰੈਕਟ ਇਹਨਾਂ ਨੇ ਆਪਣੀ ਜਾਨ ਬਚਾਉਣ ਵਾਸਤੇ ਤੇ ਆਪਣੇ ਆਪ ਨੂੰ ਇੱਕ ਏਬਲ ਐਡਮਿਨਿਸਟਰेटर ਕਰਾਰ ਦੇਣ ਵਾਸਤੇ ਇਹ ਜਿਹੜੀ ਬੱਲੇ ਬੱਲੇ ਵਾਈ ਵਾਈ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਸਾਥੀਓ ਆ ਵਾਈ ਵਾਈ ਆਮ ਆਦਮੀ ਪਾਰਟੀ ਦੀ ਨਹੀਂ ਅੱਜ ਜਿਹੜੇ ਕਹਿੰਦੇ ਐ ਉਨਾ ਦੇ ਮਿਨਿਸਟਰ ਸਾਹਿਬਾਨ ਬਿਆਨ ਦੇ ਰਹੇ ਹੈ ਵੀ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਨੌਕਰੀਆਂ ਦੇ ਅਗਰ ਦੇਣੀ ਹੈ ਤੇ ਨੌਕਰੀਆਂ ਇੰਡਸਟਰੀ ਆ ਕੇ ਦੇਊਗੀ ਸਾਨੂੰ ਇੰਡਸਟਰੀ ਦੀ ਬੜੀ ਚਿੰਤਾ ਹੈ ਆਹ ਉਹ ਇੰਡਸਟਰੀ ਹੈ ਇਹ ਉਹ ਇੱਕ ਕਿਸਾਨ ਅਖੋਤੀ ਲੀਡਰ ਹੈ ਜਿਨ੍ਹਾਂ ਦੇ ਬਾਰੇ ਪਿਛਲੇ ਸਾਲ 2014 ਦੇ ਅੰਦਰ ਚੋ ਚੋਵੀ ਦੇ ਅੰਦਰ ਅਮੈਂ ਕਿਆ ਸੀ ਵੀ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਅਖੌਤੀ ਲੀਡਰ ਕਿਸਾਨ ਬੈਠੇ ਐ ਇਹ ਮੰਗਾਂ ਕੋਈ ਵੀ ਮੰਗ ਜਿਹੜੀ ਆ ਜਿਹੜੀ ਸੋ ਕਾਲਡ ਆ ਮੰਗ ਕਰ ਰਹੀ ਐ ਕਿ ਸਾਨੂੰ ਮਿਲਣੀ ਚਾਹੀਦੀ ਐ ਗਾਰੰਟੀ ਐਮ ਐਸ ਪੀ ਦੀ ਗਾਰੰਟੀ ਲੀਗਲ ਗਾਰੰਟੀ ਇਹ ਸਾਰੀ ਫਸਲਾਂ ਦੀਆਂ ਮੈਂ ਕਿਹਾ ਸੀ ਵੀ ਆਪ ਪੰਜਾਬ ਦੇ ਹਿੱਤਾਂ ਦੇ ਖਿਲਾਫ ਐ 1 ਸਾਲ ਦੇ ਬਾਅਦ ਮੈਂ ਅੱਜ ਵੀ ਉਸੇ ਗੱਲ ਤੇ ਖੜਾ ਹਾਂ ਸਰ ਆ ਜਿਹੜੀ ਪਾਰਟਿਕੂਲਰ ਮੰਗ ਸੀਗੀ ਆ ਪੰਜਾਬ ਦੇ ਕਿਸਾਨਾਂ ਦੀ ਮੰਗ ਹੀ ਐ ਨਹੀਂ ਸਰ ਪੰਜਾਬ ਦੇ ਮੰਗਾ ਦੀ ਕਿਸਾਨ ਲੈ ਆ ਜਿਹੜੇ ਐਸ ਕੇ ਐਮ ਵਾਲੇ ਲੈ ਕੇ ਗਏ ਐ ਉਹ ਮੰਗ ਤਾਂ ਸਮਝ ਆਂਦੀ ਐ ਉਹ ਕਹਿੰਦੇ ਉਹਨੂੰ ਸਾਨੂੰ 6 ਫਸਲਾਂ ਦੇ ਉੱਤੇ ਸਾਨੂੰ 6 ਫਸਲਾਂ ਦੇ ਉੱਤੇ ਸਰਕਾਰ ਗਾਰੰਟੀ ਦੇਵੇ ਤੇ ਆ ਇਹ ਗੱਲ 16 ਮਈ 2024 ਨੂੰ ਮੈਂ ਕਹੀ ਸੀ ਵੀ ਆ ਕਾਂਗਰਸ ਲੀਡਰ ਮੈਨੂੰ ਦੱਸ ਦੇਣ ਕਿਹੜੀ ਫਸਲ ਹੈ ਨਾ ਨੇ ਝੋਨਾ ਛੱਡ ਕੇ ਬੀਜਣਗੇ ਕਿਉਂਕਿ ਮਸਲਾ ਪੰਜਾਬ ਦੇ ਅੰਦਰ ਪਾਣੀ ਦਾ ਹੈ ਪਾਣੀ ਸਾਡੇ ਕੋਲ ਹੈ ਨਹੀਂ ਝੋਨਾ ਸੀ ਬੀਜੀ ਜਾਂਦੇ ਆ ਬਾਕੀ ਸਾਨੂੰ ਝੋਨੇ ਦੀ ਐ ਐਮਐਸਪੀ ਮਿਲ ਜਾਂਦੀ ਹੈ ਕਣਕ ਦੀ ਐਮਐਸਪੀ ਮਿਲ ਜਾਂਦੀ ਹੈ ਸਰਕਲ ਚੋਂ ਕੱਢਣ ਵਾਸਤੇ ਕਿਹੜੀਆਂ ਫਸਲਾਂ ਜਿਹੜੀ ਤੁਸੀਂ ਬੀਜੋਗੇ ਜਿਹਦੀ ਐਮਐਸਪੀ ਵਾਸਤੇ ਮੈਂ ਜਾ ਕੇ ਧਰਨਾ ਦੇਣਾ ਕਿਉਂ ਕਿਸਾਨਾਂ ਨੂੰ ਪਰੇਸ਼ਾਨ ਕਰ ਰਖੇ ਅੱਜ ਤੱਕ ਕਿਸੇ ਕਾਂਗਰਸੀ ਲੀਡਰ ਨੇ ਆਹ ਨਹੀਂ ਕਿਹਾ ਵੇ ਅਸੀਂ ਕਿਹੜੀ ਫਸਲ ਬੀਜਾਂਗੇ ਸਾਨੂੰ ਲੈ ਕੇ ਦੇ ਹੁਣ ਕਿਸਾਨ ਕਹਿ ਰਿਹਾ ਸਾਨੂੰ ਆ 6 ਫਸਲਾਂ ਦੇ ਉੱਤੇ ਆ ਦੇ ਦਿਓ ਸੋ ਆ ਜਿਹੜਾ ਇੱਥੇ ਧਰਨਾ ਲੱਗਿਆ ਸੀਗਾ ਜਿੱਥੇ ਧਲੇਵਾਲ ਜੀ ਨੇ ਅੱਜ ਪਤਾ ਨਹੀਂ ਕਿੰਨੇ ਦਿਨ ਹੋ ਗਏ ਹੁਣ ਤਾਂ ਮੇਰੇ ਖਿਆਲ 100 ਤੋਂ ਵੀ ਲੰਘ ਗਿਆ ਕੰਮ ਕੋਈ ਵਾ ਨਹੀਂ ਲੰਦਾ ਸਾਬ ਆ ਅੱਖ ਖੁੱਲਣੀ ਚਾਹੀਦੀ ਐ ਪੰਜਾਬ ਦੇ ਲੋਕਾਂ ਦੀ ਆ ਆ ਇਹ ਆਮ ਆਦਮੀ ਪਾਰਟੀ ਐ ਮੈਂ ਤਾਂ ਪਹਿਲੇ ਸਮਝਦਾ ਸੀਗਾ ਅੰਨਾ ਹਜ਼ਾਰੇ ਜੀ ਆਪਣੇ ਆਪ ਚ ਇੱਕ ਐਗਜ਼ਾਮਪਲ ਬਣ ਗਏ ਵੀ ਉਹਨਾਂ ਦਾ ਅੰਕਸ਼ਨ ਇਸਤੇਮਾਲ ਕਰਕੇ ਲੀਡਰ ਹੀ ਕੋਈ ਹੋਰ ਚਮਕਾ ਗਿਆ ਆ ਨਾ ਜਾੜੇ ਦੀ ਬਾਤ ਮੈਂ ਸਮਝਾ ਉਹਨਾਂ ਨੇ ਤਾਂ ਕੋਈ ਅੰਸ਼ ਇਹਨਾਂ ਨਾ ਕੀਤਾ ਹੀ ਨੀ ਆ ਸੋਸਾਂ ਦੇ ਹੁੰ ਡੱਲੇਵਾਲ ਜੀ ਨੂੰ ਚੱਕੀ ਫਿਰਦੇ ਐ ਐਮਬੂਲੈਂਸ 'ਚ ਪਾ ਕੇ ਇਧਰ ਉਧਰ ਥੋੜੀ ਫਿਰਦੇ ਤੇ ਜਿੰਨ ਦੇ ਉਥੋਂ ਚੱਕ ਕੇ ਲੈ ਗਏ ਅਮਰੀਕਾ ਦਾ ਅੱਜਕੱਲ ਪਹਿਲਾ ਦਾ ਉਹ ਹਿਆਣੇ ਵਾਲੇ ਸਾਥੀ ਆ ਕੇ ਕੀ ਨਾ ਉਹਨਾਂ ਦਾ ਉਹ ਆ ਕੇ ਇੱਥੇ ਭਾਸ਼ਣ ਕਰਨ ਲੱਗੇ ਸੀ ਨਾ ਵੀ ਪੁੱਲ ਗਏ ਸੀ ਲੋਕ ਵੀ ਡੱਲੇਵਾਲ ਜੀ ਵੀ ਕੋਈ ਐ ਹੁਣ ਫੇਰ ਮਰਕੇ ਲੋ ਐਮਬੂਲੈਂਸ 'ਚ ਲੈ ਕੇ ਆਂਦੇ ਐ ਇਸ ਕਰਕੇ ਕਿਤੇ ਨਾ ਕਿਤੇ ਚਰਚਾ 'ਚ ਜਿਹੜੇ ਬੰਦੇ ਨੇ 100 ਦਿਨਾਂ ਤੋਂ ਭੋਗੜਤਾਲ ਤੇ ਬੈਠੇ ਹੋਏ ਉਹਨੂੰ ਮੀਟਿੰਗ 'ਚ ਚੱਕ ਕੇ ਲੈ ਕੇ ਆਣ ਦੀ ਇਹਨਾਂ ਨੂੰ ਲੋੜ ਪੈ ਰਹੀ ਹੈ ਬਿਕੋਜ਼ ਆ ਲੜਾਈ ਕਿਸਾਨ ਦੀ ਲੜਾਈ ਨਹੀਂ ਆ ਖੋਤੀ ਲੀਡਰਾਂ ਦੀ ਆਪਣੀ ਹੋਮੇ ਦੀ ਆਪਣੀ ਈਗੋ ਦੀ ਆਪਣੀ ਆਪਣੀ ਇਹਨਾਂ ਦੀ ਲੜਾਈ ਸੀਗੀ ਜਿਹਨੂੰ ਇਸ ਭਗਵੰਤ ਮਾਨ ਸਰਕਾਰ ਨੇ ਇਸਤੇਮਾਲ ਕੀਤਾ ਹੈ ਇਹਦਾ ਖਾਮਿਆਜਾ ਸਭ ਤੋਂ ਪਹਿਲਾਂ ਜਿਹੜਾ ਖਾਮਿਆਜਾ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ ਜਿਸ ਨੂੰ ਲੈ ਕੇ ਇਹ ਲੋਕ ਆਪਸ ਵਿੱਚ ਇਲਜ਼ਾਮ ਲਗਾ ਰਹੇ ਹੈ ਕਦੇ ਕਿਸੇ ਸਰਕਾਰ ਦੇ ਉੱਤੇ ਲਾਦੇ ਕਦੇ ਬੀਜੇਪੀ ਤੇ ਇਲਜ਼ਾਮ ਲਾਦੇ ਮੈਂ ਸਮਝਦਾ ਇਹਦੇ ਵਿੱਚ ਉਸ ਧਰਨੇ ਤੇ ਬਿਠਾਉਣ ਵਾਲੇ ਆਮ ਆਦਮੀ ਪਾਰਟੀ ਆ ਸੋ ਕੋਲਡ ਖੱਤੀ ਲੀਡਰ ਜਿਨ੍ਹਾਂ ਨੇ ਸ਼ੁਭਕਰਨ ਨੂੰ ਆ ਕਿਹਾ ਵੀ ਸਾਨੂੰ ਕੇਂਦਰ ਸਰਕਾਰ ਨੇ ਵਾਦਾ ਕੀਤਾ ਸੀਗਾ ਜਦੋਂ ਆ ਬਿੱਲ ਵਾਪਸ ਲਏ ਹੈ ਵੀ ਲੀਗਲ ਗਾਰੰਟੀ ਦੇਵਾਂਗੇ ਇਸ ਕਰਕੇ ਉਹ ਸ਼ੁਭਕਰਨ ਨੂੰ ਉੱਥੇ ਬਾਰਡਰ ਤੇ ਲੈ ਕੇ ਗਏ ਹੁਣ ਉਹ ਗ੍ਰਾਂਸਾ ਦੇ ਬਿਆਨ ਤੁਸੀਂ ਆਪ ਸੁਣ ਲਓ ਕੀ ਕਹਿੰਦੇ ਆ ਉਹ ਕਹਿੰਦੇ ਵੀ ਸਾਡਾ ਤਾਂ ਜਿਵੇਂ ਤੈਨੂੰ ਕਾਨੂੰਨ ਜਿਹੜੇ ਵਾਪਸ ਕਰਾਇ ਸੀ ਸਾਡਾ ਦਾ ਹੱਕਮ ਹੋ ਗਿਆ ਸੀ ਲੋਕ ਪਟਾਕੇ ਚਲਾਈ ਜਾ ਰਹੇ ਸੀਗੇ ਇਹ ਸਾਥੀਓ ਤਾਂ ਕਹਿੰਦੇ ਸੀ ਵੀ ਆਪਾਂ ਤਿੰਨ ਚਾਰ ਦਿਨ ਹੋਰ ਲਾ ਕੇ ਇੱਥੇ ਉਹ ਵੀ ਕਰ ਲਈਏ ਸਾਡੀ ਜਿਹੜੀ ਉਹਨਾਂ ਨੇ ਕਿਹਾ ਸਾਡੀ ਜਿਹੜੀ ਜਿੱਤ ਸੀਗੀ ਉਹਦੇ ਚੇ ਵਿਗਨ ਪਾਉਣ ਵਾਲੇ ਆ ਲੋਕ ਐ ਅੱਜ ਆ ਲੋਕ ਇਸਤੇਮਾਲ ਹੋਏ ਇਸਤੇਮਾਲ ਕੀਤਾ ਇਸ ਭਗਵੰਤ ਮਾਨ ਸਰਕਾਰ ਨੇ ਇਸ ਮੁੱਖ ਮੰਤਰੀ ਨੇ ਇੱਥੇ ਨਾਲ ਜਿਹਨਾਂ ਸੁਪਰੀਮੋ ਬੈਠੇ ਹੈ ਕੇਜਰੀਵਾਲ ਸਾਹਿਬ ਕਈ ਦਿਨਾਂ ਦੇ ਇੱਥੇ ਹੁਣ ਦਿੱਲੀ ਛੱਡ ਕੇ ਇੱਥੇ ਆਏ ਬੈਠੇ ਹੈ ਉਹਨਾਂ ਨੇ ਕਿਸਾਨ ਨੂੰ ਇਸਤੇਮਾਲ ਕਰਕੇ ਕਿਸਾਨ ਦੇ ਨਾਮ ਨੂੰ ਇਸਤੇਮਾਲ ਕਰਕੇ ਸਾਬ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ ਹੈ ਸਾਰੇ ਮਸਲੇ ਦੇ ਅੰਦਰ ਜਿਹੜਾ ਅਸਲ ਕਿਸਾਨ ਹੈ ਕਿਉਂਕਿ ਉਹ ਭੇੜੀ ਆਇਆ ਭੇੜੀ ਆ ਵਾਲੀ ਕਹਾਵਤ ਹੋ ਗਈ ਅਗਰ ਕਿਸਾਨ ਦੀ ਜਿਹੜੀ ਜੈਨੂਇਨ ਮੰਗ ਹੈ ਜਿਹੜੀਆਂ ਉਹਦੀਆਂ ਪੰਜਾਬ ਦੇ ਕਿਸਾਨ ਦੀਆਂ ਜਿਹੜੀਆਂ ਔਕੜਾ ਹੈਗੀਆਂ ਕੱਲ ਉਹਨਾਂ ਨੂੰ ਲੈ ਕੇ ਕੋਈ ਅਗਰ ਧਰਨਾ ਲਗਿਆ ਉਹਨਾਂ ਦਾ ਵੀ ਸਾਰੇ ਇਹਦੇ ਨਾਲ ਐਸੋਸੀਏਟ ਕਰਨਗੇ ਵੀ ਇਹਨਾਂ ਨੇ ਆ ਇੱਕ ਤੰਦਾ ਹੀ ਬਣਾ ਰੱਖਿਆ ਕੁਝ ਗਲਤ ਵਾਲੀ ਐਲੀਮੈਂਟ ਜਿਹੜੇ ਸੋ ਕਾਲਡ ਖੱਤੀ ਲੀਡਰ ਹੈ ਰਾਜਨੀਤਿਕ ਪਾਰਟੀਆਂ ਦੇ ਇਸ਼ਾਰੇ ਦੇ ਜਿਹੜੇ ਖੇਡ ਰਹੇ ਹੈ ਉਹਨਾਂ ਨੇ ਕਿਸਾਨ ਨੂੰ ਬਦਨਾਮ ਕੀਤਾ ਕਿਸਾਨ ਦਾ ਬਹੁਤ ਵੱਡਾ ਜਿਹਨੂੰ ਕਹਿੰਦੇ ਨੇ ਡੂੰਗੀ ਚੋਟ ਵਜੀਏ ਸਾਬ ਕੈਕਸੇ ਬੱਚਾ ਡਿੱਗ ਜਾਂਦਾ ਇੱਕ ਵਾਰੀ ਨੂੰ ਮਾਲੀਸ਼ੀ ਕਰਕੇ ਤੋੜ ਦਿੰਦੇ ਕੋਈ ਨਹੀਂ ਕੋਈ ਨਹੀਂ ਗਰਮ ਖੂਨ ਹੈ ਬਾਤ ਚ ਬਹੁਤ ਠੀਸਾਂ ਵੱਜਦੀਆਂ ਸਭ ਪੰਜਾਬ ਦੇ ਕਿਸਾਨ ਦੇ ਨਾਲ ਆ ਹੀ ਹਾਲ ਹੋਊਗਾ ਮੁੜ ਕੇ ਜਦੋਂ ਵੀ ਕੋਈ ਸਹੀ ਕੰਮ ਦੇ ਉੱਤੇ ਵੀ ਧਰਨਾ ਲਗਿਆ ਕਿਸੇ ਨੇ ਵਾਹ ਨਹੀਂ ਲੈਣੀ ਆ ਜਿਹੜੀ ਸਰਕਾਰ ਅੱਜ ਕਹਿ ਰਹੀ ਹੈ ਇੰਡਸਟਰੀ ਨੂੰ ਲੈ ਕੇ ਵੀ ਅਸੀਂ ਇੰਡਸਟਰੀ ਵਾਸਤੇ ਆ ਕੰਮ ਕੀਤਾ ਤੇ ਇੰਡਸਟਰੀ ਜਿਹੜੇ ਐਸੋਸੀਏਸ਼ਨਸ ਹੈ ਕੱਲ ਵੀ ਉਹਨਾਂ ਦੇ ਬਿਆਨ ਆਏ ਦੋ ਤਿੰਨ ਦਿਨਾਂ ਤੋਂ ਸਾਰੇ ਸਾਥੀ ਕੇਜਰੀਵਾਲ ਸਾਹਿਬ ਵੀ ਲੁਧਿਆਣਾ ਮੀਟਿੰਗ ਕਰਕੇ ਆਏ ਵੀ ਅਸੀਂ ਪਾਲਿਸੀ ਲੈ ਕੇ ਆਵਾਂਗੇ ਤਿੰਨ ਸਾਲ ਬਾਅਦ ਇਹਨਾਂ ਨੂੰ ਪਾਲਿਸੀ ਯਾਦ ਆਈਏ ਸਭ ਅਗਰ ਐਗਰੀਕਲਚਰ ਦੋਈ ਤਾਂ ਕੰਮ ਹੈ ਜਾਂ ਕਿਸਾਨੀ ਹੈ ਜਾਂ ਸਾਡੇ ਕੋਲ ਆ ਇੰਡਸਟਰੀ ਹੈ ਕਿਸਾਨੀ ਵਾਲੀ ਐਗਰੀਕਲਚਰ ਪਰਸੀ ਤਾਂ ਠੰਡੇ ਬਸਣੇ ਚ ਪਈ ਹੈ ਜੇ ਤੇ ਇੰਡਸਟਰੀਅਲ ਪਾਲਿਸੀ ਕੇਜਰੀਵਾਲ ਸਾਹਿਬ ਕਹਿੰਦੇ ਅਸੀਂ ਤੁਹਾਡੇ ਨਾਲ ਸਲਾਹ ਕਰਕੇ ਇਹ ਉਹਦਾ ਬੱਲੇ ਬੱਲੇ ਲੈਣ ਵਾਸਤੇ ਇਹਨਾਂ ਨੇ ਜਿਹੜੀ ਕੋਸ਼ਿਸ਼ ਕੀਤੀ ਹੈ ਬਿੰਦੇਸ਼ ਸਾਹਿਬ ਦਾ ਮੈਂ ਕੱਲ ਅੱਜ ਬਿਆਨ ਲਗਿਆ ਅਖਬਾਰਾਂ 'ਚ ਵੀ ਮੈਂ ਸਰਕਾਰ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇੰਡਸਟਰੀ ਵਾਸਤੇ ਇੱਕ ਬਹੁਤ ਹੀ ਅੱਛਾ ਕਦਮ ਚੱਕਿਆ ਹੈ ਕਿਸੇ ਇੱਕ ਪਾਰਟਿਕੂਲਰ ਐਸੋਸੀਏਸ਼ਨ ਨੂੰ ਤਾਂ ਨਹੀਂ ਮੈਂ ਲੁਧਿਆਣੇ ਦੀ ਇੰਡਸਟਰੀ ਕਿਉਂਕਿ ਸਭ ਤੋਂ ਜ਼ਿਆਦਾ ਮਾਰ ਉਹਨਾਂ ਨੂੰ ਪਈ ਹੈ ਬਾਕੀ ਇੰਡਸਟਰੀਆਂ ਨੂੰ ਕਿਉਂਕਿ ਜਦੋਂ ਪਹਿਲਾ ਧਰਨਾ ਲਾਇਆ ਸੀ ਉਦੋਂ ਵੀ 69 ਟ੍ਰੇਨਸ ਏਵਰੀ ਡੇ ਉਹ ਰੁਕ ਰੀਆਂ ਸੀ ਨੁਕਸਾਨ ਸਾਰਿਆਂ ਨੂੰ ਹੋਇਆ ਅੱਜ ਸਾਰੀ ਇੰਡਸਟਰੀ ਨੂੰ ਅਗਰ ਕਿਸੇ ਦਾ ਪੰਜਾਬ ਦੇ ਅੰਦਰ ਧੰਨਵਾਦ ਕਰਨਾ ਚਾਹੀਦਾ ਤੇ ਮੈਂ ਸਮਝਦਾ ਸਵਰਗਵਾਸੀ ਆ ਜਿਹੜੇ ਲੁਧਿਆਣਾ ਵੈਸਟ ਦੇ ਐਮਐਲਏ ਸਾਹਿਬ ਹੈ ਜਿਹੜੇ ਅੱਜ ਆਪਣੇ ਵਿੱਚ ਨਹੀਂ ਵਾਹਿਗੁਰੂ ਉਹਨਾਂ ਦੀ ਪਰਮਾਤਮਾ ਉਹਦੀ ਆਤਮਾ ਨੂੰ ਆਤਮਾ ਨੂੰ ਸ਼ਾਂਤੀ ਦੇਵੇ ਅੱਜ ਇਹਨਾਂ ਦੀ ਬਦੌਲਤ ਹੋ ਰਿਹਾ ਸਾਹਿਬਾ ਜਿਹੜਾ ਲੁਧਿਆਣਾ ਵੈਸਟ ਇਲੈਕਸ਼ਨ ਆ ਰਿਹਾ ਨਾ ਆ ਕੋਈ ਇੰਡਸਟਰੀ ਨਾਲ ਇਹਨਾਂ ਦਾ ਪਿਆਰ ਹੈ ਕੁਝ ਇਹਨਾਂ ਦੇ ਸਗੇ ਹੈ ਨਹੀਂ ਅਗਰ ਇੰਡਸਟਰੀ ਦਾ ਧਿਆਨ ਹੁੰਦਾ ਤਾਂ ਇੰਡਸਟਰੀਅਲ ਪਾਲਿਸੀ ਪਹਿਲਾਂ ਆਣੀ ਚਾਹੀਦੀ ਸੀਗੀ ਅਗਰ ਇੰਡਸਟਰੀ ਨਾਲ ਪਿਆਰ ਹੁੰਦਾ ਤਾਂ ਵਨ ਟਾਈਮ ਸੈਟਲਮੈਂਟ ਦੀ ਜਿਹੜੀ ਗੱਲ ਕਰਦੇ ਹੁਣ ਹੋਣੀ ਚਾਹੀਦੀ ਸੀ ਉਹ ਸਾਰਿਆਂ ਨਾਲ ਹੁਣ ਤੋਂ ਪਹਿਲਾਂ ਹੋਣੀ ਚਾਹੀਦੀ ਸੀ ਪਰ ਅੱਜ ਵੀ ਆ ਲੋਕ ਆ ਜਿਹੜੀ ਵਾਈ ਵਾਈ ਲੁੱਟ ਰਿਹਾ ਐ ਇਹ ਸਭ ਤੋਂ ਵਾ ਸਾਰਿਆਂ ਵਾਸਤੇ ਚਿੰਤਾ ਦੀ ਗੱਲ ਐ ਮੈਂ ਪੰਜਾਬ ਦੇ ਕਿਸਾਨਾਂ ਨੂੰ ਖੋਡੇ ਰਹੀਂ ਐਜ਼ ਏ ਕਿਸਾਨ ਮੈਂ ਬੇਨਤੀ ਕਰੂੰਗਾ ਕਿਸਾਨ ਆਪਣੇ ਕੰਮਾਂ 'ਚ ਰੁੱਝਿਆ ਰਹਦਾ ਹੈ ਉਹਨੂੰ ਇਹਨਾ ਸਾਜ਼ਿਸ਼ਾਂ ਦਾ ਇਹਨਾ ਚਾਲਾਂ ਦਾ ਇਹਨਾ ਕੰਨੀ ਧਿਆਨ ਦੇਣ ਵਾਸਤੇ ਇਹਨਾ ਸਮਾਂ ਹੈ ਨਹੀਂ ਆਪਦੇ ਰੁਝੇਵੇਂ ਬਹੁਤ ਹੈ ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਪਗੜੀ ਸੰਭਾਲ ਜਟਾ ਕਿਸੇ ਨੇ ਆ ਕੇ ਵਾ ਨਹੀਂ ਲੈਣੀ ਸਾਹਿਬ ਹਰੇਕ ਕੋਈ ਆਦਮੀ ਮੂਠ ਕੇ ਕਿਸਾਨੀ ਦਾ ਨਾਂ ਲੈ ਕੇ ਆਪਣੇ ਆਪ ਨੂੰ ਕਿਸਾਨ ਦਾ ਲੀਡਰ ਕਹਿ ਕੇ ਕਿਸਾਨਾਂ ਨੂੰ ਵੇਚਦੇ ਫਿਰਦੇ ਆ ਇਹਨਾਂ ਤੋਂ ਬਚੋ ਆਪਣਾ ਚੰਗਾ ਮਾੜਾ ਆਪ ਸੋਚੋ ਤੁਹਾਨੂੰ ਇਸਤੇਮਾਲ ਕੀਤਾ ਜਾ ਰਿਹਾ ਇੱਕ ਮੋਹਰੇ ਵਾਂਗੂ ਤੁਹਾਡੇ ਨਾਮ ਨੂੰ ਇਸਤੇਮਾਲ ਕੀਤਾ ਜਾ ਰਿਹਾ ਆਪਾਂ ਛੋਟੀ ਜੀ ਗਲਤੀ ਤੇ ਭੜਕ ਪੈਨੇ ਆ ਵੀ ਸਾਡਾ ਬੇਅਦਬੀ ਕਰਤੀ ਧਰਮ ਦੀ ਬੇਅਦਬੀ ਕਰਤੀ ਕਿਸੇ ਨੇ ਫੋਟੋ ਲਾਤੀ ਕਿਸੇ ਨੇ ਕੁਝ ਟੀ-ਸ਼ਰਟ ਦੇ ਉੱਤੇ ਕਿਸੇ ਨੇ ਕੁਝ ਹੋਰ ਕਹਿਤਾ ਸਾਡੀ ਬੇਅਦਬੀ ਹੋ ਗਈ ਸਾਡੇ ਧਰਮ ਦਾ ਅਪਮਾਨ ਕੀਤਾ ਮੈਂ ਸਮਝਦਾ ਉਹਦਾ ਹੀ ਅਪਮਾਨ ਜਿਹੜਾ ਆਪਮਾਨ ਕਿਸਾਨਾਂ ਦਾ ਹੋ ਰਿਹਾ ਹੈ ਕਿਸਾਨਾਂ ਦੇ ਨਾਮ ਨੂੰ ਲੈ ਕੇ ਹੋ ਰਿਹਾ ਕੱਲ ਤੁਹਾਡੀ ਜੈਨੂਇਨ ਜਿਹੜੀ ਡਿਮਾਂਡ ਹੈ ਉਹਨੂੰ ਕਿਸੇ ਨੇ ਨਹੀਂ ਮੰਨਣਾ ਕੱਲ ਸੈਸ਼ਨ ਚਾਲੂ ਹੋਣ ਜਾ ਰਿਹਾ ਹੈ ਉਹਦੇ ਵਿੱਚ ਖਾਸ ਤੌਰ ਤੇ ਕਿਉਂਕਿ ਇਹਨਾਂ ਦਾ ਰੂਪ ਤਾਂ ਸਾਹਮਣੇ ਆ ਹੀ ਗਿਆ ਆਮ ਆਦਮੀ ਪਾਰਟੀ ਦਾ ਤੇ ਅੱਜ ਦੇ ਦਿਨ ਮੇਨ اپੋਜੀਸ਼ਨ ਪਾਰਟੀ ਕਾਂਗਰਸ ਨਾਲ ਮੇਰੀ ਕਭੇਂਤੀ ਹੈ ਕਿਉਂਕਿ ਬੜੇ ਬਿਆਨ ਕੱਲ ਦੇ ਲੱਗ ਰਹੇ ਹੈ ਸੂਰਾ ਮਾਰਿਆ ਹੈ ਜੀ ਕਿਸਾਨਾਂ ਦੇ ਬਹੁਤ ਵੱਡਾ ਡੈਮੋਕ੍ਰੈਟਿਕ ਜਿਹੜਾ ਇੱਕ ਬਹੁਤ ਵੱਡਾ ਕਪਲਾ ਕੀਤਾ ਕੀਤਾ ਗਿਆ ਨੁਕਸਾਨ ਕੀਤਾ ਗਿਆ ਲੋਕਤੰਤਰ ਦਾ